ਹਾਂਜੀ, ਅੱਜ ਆਪਾਂ ਬਣਾ ਰਹੇ ਹਾਂ ਦੇਖੋ ਚੌਲਾਂ ਦੀਆਂ ਪਿੰਨੀਆਂ ਹਨਾ। ਉਹਦੇ ਵਾਸਤੇ ਆਪਾਂ ਨੇ ਲੈਤਾ ਦੋ ਕਿਲੋ ਚੌਲਾਂ ਦਾ ਆਟਾ ਲੈਤਾ ਸੀ। ਉਹਨੂੰ ਚੰਗੀ ਤਰ੍ਹਾਂ ਪਹਿਲਾਂ ਹਨਾ ਬਗੈਰ ਕਿਸੇ ਘਿਓ ਜਾਂ ਕੁਝ ਵੀ ਪਾਏ ਤੋਂ ਬਿਨਾਂ ਇਦਾਂ ਹੀ ਹਨਾ ਮੱਠੀ ਮੱਠੀ ਅੱਗ ਤੇ ਭੁੰਨ ਲਿਆ ਸੀ। ਜਦੋਂ ਉਹਦੇ ਵਿੱਚ ਖੁਸ਼ਬੂ ਆਉਣ ਲੱਗ ਜੇ, ਉਦੋਂ ਉਹਨੂੰ ਉਤਾਰੋ ਹਨਾ। ਫਿਰ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਨਾ ਖੋਆ ਕੱਢ ਕੇ, ਜਿੱਦਾਂ ਆਪਾਂ ਇਸ ਤਰ੍ਹਾਂ ਦੁੱਧ ਨਹੀਂ ਪਾਇਆ ਇਹਦੇ ਵਿੱਚ, ਆਪਣੇ ਖੋਆ ਕੱਢਿਆ ਪਹਿਲਾਂ। ਘੱਟੋ ਘੱਟ ਛੇ ਸੱਤ ਕਿਲੋ ਦੁੱਧ ਦਾ ਖੋਆ ਸੀਗਾ ਜਿਹੜਾ ਆਪਾਂ ਇਹਦੇ ਵਿੱਚ ਪਾਇਆ। ਜਦੋਂ ਰਾਬੜੀ ਦੀ ਤਰ੍ਹਾਂ ਹੋ ਜੇ ਨਾ, ਉਦੋਂ ਇਹਦੇ ਵਿੱਚ ਆਪਾਂ ਨੇ ਪਾ ਦੇਣਾ ਹੈਗਾ ਜਿਹੜਾ ਆਪਾਂ ਨੇ ਚੌਲਾਂ ਦਾ ਆਟਾ ਭੁੰਨਿਆ ਸੀ। ਫਿਰ ਇਹਦੇ ਵਿੱਚ ਆਪਣੇ ਡਰਾਈ ਫਰੂਟ ਵਾਲੇ ਦੇਖੋ, ਆਪਣੇ ਸੌਗੀ ਪਾਈ ਹੈਗੀ ਨਾ, ਥੋੜੀ ਕਾਲੀ ਮਿਰਚ ਪਾਈ ਹੈ। ਤੁਸੀਂ ਇਹਦੇ ਵਿੱਚ ਬਦਾਮ, ਕਾਜੂ, ਖੋਪਾ ਕੁਝ ਵੀ ਪਾ ਸਕਦੇ ਹੋ। ਤੁਸੀਂ ਇਹਦੇ ਵਿੱਚ ਨਾਰੀਅਲ ਦਾ ਬੂਰਾ ਪਾਓਗੇ ਨਾ, ਤਾਂ ਇਹ ਉਸ ਤੋਂ ਵੀ ਜ਼ਿਆਦਾ ਟੇਸਟੀ ਬਣੇਗੀ। ਤੇ ਦੇਖੋ ਇਹ ਕਿੰਨੀਆਂ ਵਧੀਆ ਬਣੀਆਂ ਨੇ ਪਿੰਨੀਆਂ ਸਾਡੀਆਂ। ਹੁਣ ਅਸੀਂ ਇਹਨਾਂ ਨੂੰ ਪਿੰਨੀਆਂ ਬਣਾ ਰਹੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਹਾਂਜੀ, ਅਸੀਂ ਜਿਹੜੀ ਪੂਰਬ ਜਿਹੜੀ ਫੁੱਲ ਰੈਸਪੀ ਹੈ, ਉਹ ਪਹਿਲਾਂ ਲਾਈਵ ਦੇ ਵਿੱਚ ਦਿਖਾ ਚੁੱਕੇ ਹਾਂ ਤੇ ਸਾਡੇ ਦਿਮਾਗ 'ਚ ਨਹੀਂ ਰਿਹਾ ਵੀ ਹਨਾ ਅਸੀਂ ਇਦਾਂ ਵੀ ਵੀਡੀਓ ਬਣਾ ਲਈਏ। ਤਾਂ ਤੁਸੀਂ ਇਹਦੀ ਫੁੱਲ ਰੈਸਪੀ ਕਿਸੇ ਵੀ ਚੀਜ਼ ਦੀ ਜਾਣਨੀ ਚਾਹੁੰਦੇ ਹੋ, ਅਸੀਂ ਸਵੇਰੇ ਦਸ ਕੁ ਵਜੇ ਦੇ ਤਕਰੀਬਨ ਤੇ ਸ਼ਾਮ ਨੂੰ ਪੰਜ ਵਜੇ ਦੇ ਕਰੀਬ ਲਾਈਵ ਹੁੰਦੇ ਹੁੰਨੇ ਆ। ਅਸੀਂ ਜੋ ਵੀ ਰੈਸਪੀ ਬਣਾਉਂਦੇ ਆ, ਅਸੀਂ ਲਾਈਵ ਹੀ ਦਿਖਾ ਦਿੰਦੇ ਹੁੰਨੇ ਆ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਡਾਊਟ ਨਾ ਰਹੇ। ਪਲੀਜ਼ ਲਾਈਵ ਹੋਇਆ ਕਰੋ।